ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਅਸੀਂ ਕੱਲ੍ਹ ਸ਼ਾਮੀ ਇੱਕ ਮਸੀਤਾਂ ਰੋਡ ਦੀ ਵੀਡੀਓ ਅਪਲੋਡ ਕੀਤੀ ਸੀ ਆਪਣੇ ਚੈਨਲ ਤੋਂ, ਤੇ ਉਹਦੇ ਵਿੱਚ ਆਪ ਜੀ ਦੇ ਨਾਲ ਆ ਜਾਣਕਾਰੀ ਸਾਂਝੀ ਕੀਤੀ ਸੀ ਜੋ ਤੁਸੀਂ ਹੁਣ ਵੀ ਸਕਰੀਨ ਤੇ ਦੇਖ ਰਹੇ ਹੋ। ਇਸ ਖਬਰ ਦੇ ਚੱਲਣ ਤੋਂ ਬਾਅਦ 'ਚ ਸਾਨੂੰ ਇਸ ਵੀਰ ਦਾ ਇੱਕ ਵੀਡੀਓ ਦੇ ਰੂਪ ਵਿੱਚ ਮੈਸੇਜ ਆਇਆ, ਜਿਹੜਾ ਪਹਿਲਾਂ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ ਤੇ ਉਸ ਤੋਂ ਬਾਅਦ 'ਚ ਆਪਾਂ ਅੱਗੇ ਦੀ ਗੱਲਬਾਤ ਕਰਾਂਗੇ। ਸੁਣੋ ਪਹਿਲਾਂ ਕੀ ਕਿਹਾ ਉਹਨਾਂ ਨੇ।
ਹੈਲੋ, ਹਾਂਜੀ ਪੱਤਰਕਾਰ ਸਾਹਿਬ ਵੀਰ ਜੀ, ਸਤਿ ਸ੍ਰੀ ਅਕਾਲ। ਕੱਲ੍ਹ ਤੁਸੀਂ ਮਸੀਤਾਂ ਰੋਡ ਤੇ ਇੱਕ ਵੀਡੀਓ ਪਾਈ ਸੀ ਵੀ ਜਿਹੜੀਆਂ ਇੰਟਰਲੋਕ ਟਾਈਲਾਂ ਲਾਈਆਂ ਲੋਕਾਂ ਦੇ ਲੰਘਣ ਵਾਸਤੇ ਲਾਈਆਂ। ਆਹ ਵੇਖੋ ਜੀ, ਹੁਣ ਇੰਟਰਲੋਕ ਟਾਈਲਾਂ ਕਿੱਥੋਂ ਲੋਕਾਂ ਦੇ ਲੰਘਣੀਆਂ ਜੀ। ਤੁਸੀਂ ਇੱਕ ਵਾਰੀ ਇੱਥੇ ਆ ਕੇ ਵੇਖੋ ਮਾੜਾ ਜਿਹਾ। ਤੁਸੀਂ ਕਿਹਾ ਸੀਗਾ ਵੀ ਸਰਕਾਰੀ ਸਸਤੀਆਂ ਦਵਾਈਆਂ ਵਾਲੀ ਦੁਕਾਨ ਨੇ ਐਂਟਰ ਬੋਰਡ ਲਾਇਆ ਵੱਡਾ, ਠੀਕ ਆ, ਵੀ ਲੋਕਾਂ ਤੋਂ ਲੰਘਿਆ ਨਹੀਂ ਜਾਂਦਾ, ਰਾਹ ਚੌੜਾ। ਹੁਣ ਆਹ ਇੰਟਰਲੋਕ ਟਾਈਲਾਂ ਵਾ, ਦਿਖਾਓ ਇੰਟਰਲੋਕ ਟਾਈਲ ਦਿਸਦੀ ਕਿਤੇ? ਇੱਥੇ ਇੱਕ ਵਾਰੀ ਆ ਕੇ ਮੌਕਾ ਤਾਂ ਵੇਖੋ ਨਾ, ਸਾਡੇ ਨਾਲ ਆ ਕੇ ਗੱਲਬਾਤ ਤਾਂ ਕਰੋ। ਤੁਸੀਂ ਵੀਡੀਓ ਤਾਂ ਪਾਤੀ, ਪਰ ਇੱਕ ਵਾਰੀ ਆ ਕੇ ਮੌਕਾ ਤਾਂ ਵੇਖੋ ਨਾ, ਦੱਸੋ ਨਾ ਵੀ ਲੋਕ ਕਿੱਥੋਂ ਕਿਹੜੀਆਂ ਟਾਈਲਾਂ ਥਾਣੀ ਲੰਘਣਗੇ। ਆਹ ਵੇਖੋ ਕਿੱਡੇ ਕਿੱਡੇ ਢੇਰ ਲੱਗੇ ਪਏ। ਆਹ ਵੇਖੋ ਗਾਰਾ ਟਾਈਲਾਂ, ਦੱਸੋ ਟਾਈਲ ਕਿਹੜੀ ਦੀਂਦੀ, ਕਿੱਥੇ ਦੀਂਦੀ ਟਾਈਲ? ਤੁਸੀਂ ਇਹ ਗੱਲ ਕਹਿ ਦੀ ਵੀ ਇੱਥੇ ਰਾਹ ਚੌੜਾ ਵਾ, ਆਹ ਹਾਲ ਦੱਸੋ ਕੀ ਆ, ਵਿਖਾਓ ਕਿਹੜੀ ਟਾਈਲ ਦੀਂਦੀ ਆ, ਕਿਹੜਾ ਰਾਹ ਸੁੱਕਾ ਵਾ। ਤੁਸੀਂ ਕੱਲ੍ਹ ਵੀਡੀਓ ਪਾਈ ਵੀ ਸਰਕਾਰੀ ਸਸਤੀਆਂ ਦਵਾਈਆਂ ਵਾਲੇ ਐਡਾ ਬੋਰਡ ਲਾਇਆ ਵਾ ਵੀ ਉੱਥੇ ਲੋਕੀ ਟਾਈਲਾਂ ਤੋਂ ਲੰਘ ਸਕਦੇ ਆ, ਦੋ ਪਾਸੇ ਲੰਘਣ ਵਾਸਤੇ ਲਾਈਆਂ। ਦੱਸੋ ਕਿਹੜੀਆਂ ਟਾਈਲਾਂ ਲੰਘਣ ਵਾਸਤੇ ਲਾਈਆਂ ਤੇ ਕਿਹੜੇ ਲੋਕ ਕਿੱਥੇ ਕਿਹੜੀਆਂ ਟਾਈਲਾਂ ਨਾਲ ਲੰਘਣਗੇ? ਇੱਕ ਵਾਰੀ ਇੱਥੇ ਆ ਕੇ ਮੌਕਾ ਵੇਖ ਕੇ ਫਿਰ ਸਾਨੂੰ ਜਵਾਬ ਦਿਓ।
ਸੋ ਤੁਸੀਂ ਸੁਣਿਆ ਜੀ, ਸਸ ਸਰਕਾਰੀ ਸਸਤੀਆਂ ਦਵਾਈਆਂ ਵਾਲੇ ਵੀਰ ਨੇ ਆਪਣਾ ਪੱਖ ਰੱਖ ਕੇ ਦੱਸਿਆ ਕਿ ਭਾਈ ਇੱਥੇ ਆਹ ਹਾਲਾਤ ਨੇ। ਬਿਲਕੁਲ ਹਾਲਾਤ ਸਾਰਿਆਂ ਦੇ ਸਾਹਮਣੇ ਹੈ ਜੀ। ਅਸੀਂ ਅੱਜ ਵੀ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪ ਜੀ ਦੇ ਸਨਮੁਖ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਉਸ ਵੀਡੀਓ ਨੂੰ। ਅਤੇ ਫੈਸਲਾ ਹੁਣ ਤੁਸੀਂ ਖੁਦ ਕਰ ਲਓ ਕਿ ਕੀ ਗੱਲ ਹੋਈ ਸੀ ਅਤੇ ਕੀ ਬਾਤ ਹੋਈ ਸੀ, ਉਹਦੇ ਵਿੱਚ ਕੀ ਝੂਠ ਬੋਲਿਆ ਗਿਆ। ਅਸੀਂ ਵੀਡੀਓ ਰਿਕਾਰਡ ਕੀਤੀ ਹੈ, ਬਿਲਕੁਲ ਵੀਡੀਓ ਰਿਕਾਰਡ ਕੀਤੀ ਹੈ। ਕੱਲ੍ਹ ਦੀ ਸ਼ਾਮ ਦੀ ਉਹ ਵੀਡੀਓ ਸੀ ਜਿਹੜੀ ਅਸੀਂ ਉਹ ਅਪਡੇਟ ਕੀਤੀ ਸੀ, ਅਪਲੋਡ ਕੀਤੀ ਸੀ ਆਪਣੇ ਚੈਨਲ ਤੋਂ। ਅੱਜ ਦੇ ਹਾਲਾਤ ਬਦਲ ਸਕਦੇ ਨੇ ਕਿਉਂਕਿ ਅੱਜ ਫੇਰ ਰਾਤ ਮੀਂਹ ਪਿਆ। ਅਸੀਂ ਇਸ ਗੱਲ ਤੋਂ ਮੁਨਕਰ ਨਹੀਂ, ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਕਿ ਪਹਿਲਾਂ ਵੀ ਅਸੀਂ ਇਹਦੀਆਂ ਵੀਡੀਓ ਚਲਾਈਆਂ ਹੋਈਆਂ ਇਸ ਰੋਡ ਦੀਆਂ, ਜਿੱਥੇ ਅਸੀਂ ਦੁਕਾਨਦਾਰਾਂ ਦਾ ਪੱਖ ਰੱਖ ਕੇ ਹੀ ਉਹ ਜਿਹੜੀਆਂ ਖਬਰਾਂ ਚਲਾਈਆਂ ਸੀ। ਪਰ ਜਿਹੜੀ ਗੱਲ ਸੱਚਾਈ ਹੈ ਉਹ ਸੱਚਾਈ ਹੈ ਕਿ ਦੁਕਾਨਦਾਰਾਂ ਨੇ ਵੀ ਜਿਹੜੇ ਬੋਰਡ ਹੈਗੇ ਨੇ, ਉਹ ਤੁਸੀਂ ਇਕੱਲਾ ਇਹਨਾਂ ਦਾ ਨਹੀਂ, ਹੋਰ ਵੀ ਤੁਸੀਂ ਬੋਰਡ ਦੇਖਦੇ ਹੋ ਵਿੱਚ ਜਿਹੜੇ ਲੱਗੇ ਹੋਏ ਨੇ, ਉਹ ਸਮਾਨ ਦੇ ਨਾਲ ਨਾਲ ਸਮਾਨ ਵੀ ਵਧਾਇਆ ਹੋਇਆ, ਬੋਰਡ ਵੀ ਅਗਾਂਹ ਅੱਗੇ ਰੱਖੇ ਹੋਏ ਨੇ ਔਰ ਲੰਘਣ ਵਾਸਤੇ ਰਸਤਾ ਕੱਲ੍ਹ ਹੈ ਸੀ। ਅੱਜ ਦੇ ਹਾਲਾਤ ਕੀ ਨੇ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਉੱਥੇ ਮੁਸ਼ਕਲਾਂ ਨਹੀਂ ਆਉਂਦੀਆਂ, ਮੁਸ਼ਕਲਾਂ ਦੁਕਾਨਦਾਰਾਂ ਦੀਆਂ ਵੀ ਆਉਂਦੀਆਂ ਸੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਕਿ ਦੁਕਾਨਦਾਰਾਂ ਨੂੰ ਵੀ ਮੁਸ਼ਕਲ ਆਉਂਦੀ ਹੈ ਇਸ ਸੜਕ ਦੇ ਕਾਰਨ, ਜਦੋਂ ਪਾਣੀ ਖੜ੍ਹਦਾ ਅਤੇ ਉਹਨਾਂ ਕੋਲੇ ਗਾਹਕ ਨਹੀਂ ਆਉਂਦਾ।
ਪਰ ਸਿਆਣੇ ਕਹਿੰਦੇ ਕਿ ਜਦੋਂ ਤੋਂ ਅਸੀਂ ਸ਼ੀਸ਼ਾ ਖੁਦ ਵੇਖਦੇ ਹਾਂ, ਉਦੋਂ ਸਾਨੂੰ ਬੜਾ ਖੂਬਸੂਰਤ ਲੱਗਦਾ, ਉਦੋਂ ਅਸੀਂ ਬੜਾ ਆਨੰਦ ਲੈਂਦੇ ਹਾਂ ਸ਼ੀਸ਼ੇ ਦਾ। ਪਰ ਜਦੋਂ ਸਾਨੂੰ ਕੋਈ ਦੂਸਰਾ ਸ਼ੀਸ਼ਾ ਵਿਖਾਉਂਦਾ ਤਾਂ ਫਿਰ ਸਾਨੂੰ ਉਹ ਮੁਸ਼ਕਲ ਪੈਦਾ ਕਰਦਾ ਜਾਂ ਸਾਨੂੰ ਗੁੱਸਾ ਆਉਂਦਾ ਜਾਂ ਸਾਨੂੰ ਤਕਲੀਫ ਦਿੰਦਾ। ਸੋ ਇੱਥੇ ਵੀ ਸ਼ਾਇਦ ਇਹੀ ਗੱਲ ਲਾਗੂ ਹੁੰਦੀ ਹੈ ਕਿ ਅਸੀਂ ਦੋਵਾਂ ਦਾ ਪੱਖ ਰੱਖਿਆ, ਦੋਵਾਂ ਧਿਰਾਂ ਦਾ ਪੱਖ ਰੱਖਿਆ ਕਿ ਹਾਂ, ਸੜਕ ਦੇ ਕਾਰਨ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀ ਹੈ, ਆਉਂਦੀ ਹੈ, ਇਹ ਸਭ ਨੂੰ ਪਤਾ ਹੈ। ਪਰ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਦੁਕਾਨਦਾਰਾਂ ਦੀਆਂ ਸਮਾਨ ਬਾਹਰ ਵਧਾਉਣ ਦੇ ਕਾਰਨ, ਬੋਰਡ ਬਾਹਰ ਰੱਖਣ ਦੇ ਕਾਰਨ ਆਮ ਲੋਕਾਂ ਨੂੰ ਵੀ ਮੁਸ਼ਕਲ ਆਉਂਦੀ ਹੈ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ। ਧੰਨਵਾਦ ਜੀ ਆਪ ਦਾ।